ਹੋ ਇੱਥੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਲੋਕ ਆਵਾਜ਼ ਟੀਵੀ ਜਿਹੜੇ ਦਰਸ਼ਕ ਦੇਖਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਇਸ ਵੀਡੀਓ ਨੂੰ ਬਹੁਤ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ ਤਾਂ ਜੋ ਸੀਐਮ ਭਗਵੰਤ ਮਾਨ ਤੱਕ ਪਹੁੰਚੇ, ਜੋ ਇਮਾਨਦਾਰੀ ਦੀਆਂ ਟਾਰਾਂ ਮਾਰਦੇ ਨੇ ਕਿ ਸਾਡੀ ਜਿਹੜਾ ਸਾਡਾ ਪ੍ਰਸ਼ਾਸਨ ਆ ਉਹ ਬਹੁਤ ਇਮਾਨਦਾਰ ਹੈ।
ਅੱਛਾ, ਸਭ ਤੋਂ ਪਹਿਲਾਂ ਜਿਹੜਾ ਅੱਜ ਮਾਮਲਾ ਆਇਆ ਪੰਚਾਇਤੀ ਜ਼ਮੀਨ ਦਾ, ਕੀ ਮਾਮਲਾ, ਕਿਉਂ ਇਕੱਠੇ ਹੋਏ ਹੋ ਅੱਜ? ਕੋਈ ਨਿਸ਼ਾਨਦੇਹੀ ਕਰਵਾਉਣੀ ਸੀਗੀ, ਉਹਦੇ ਲਈ ਇਕੱਠੇ ਹੋਏ ਹੋ?
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਮਾਮਲਾ ਉਹਦੇ ਤੇ ਗੱਲਬਾਤ ਕਰਦੇ ਹਾਂ। ਮਾਮਲਾ ਇਹ ਹੈ ਕਿ ਪੰਚਾਇਤੀ ਜ਼ਮੀਨ ਨੂੰ ਲੈ ਕੇ ਜਿਹੜੇ ਪੰਚਾਇਤੀ ਜ਼ਮੀਨ ਦੇ ਜਿਹੜੇ ਕਬਜ਼ੇ ਨਜਾਇਜ਼ ਕੀਤੇ ਹੋਏ ਆ, ਉਸ ਤੇ ਕੇਸ ਚੱਲ ਰਿਹਾ ਸੀ। ਪਿਛਲੀ ਪੰਚਾਇਤੀ ਜਿਹੜੀ ਪੰਚਾਇਤ ਸੀ ਜਿਹੜੀ, ਉਹਨਾਂ ਵੱਲੋਂ ਕੇਸ ਕੀਤਾ ਹੋਇਆ ਸੀ। ਤਾਂ ਹਰ ਵਾਰ ਆ ਜਿਹੜਾ ਉਹ ਕੇਸ ਦੇ ਵਿੱਚ ਜਦੋਂ ਤਰੀਕ ਹੁੰਦੀ ਸੀ ਤਾਂ ਡੀਡੀਪੀਓ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਨਿਸ਼ਾਨਦੇਹੀ ਕਰਵਾ ਕੇ ਸਾਨੂੰ ਦਿੱਤੀ ਜਾਵੇ, ਨਿਸ਼ਾਨਦੇਹੀ ਕਰਵਾ ਕੇ ਦਿੱਤੀ ਜਾਵੇ। ਤੇ ਨਿਸ਼ਾਨਦੇਹੀ ਵਾਸਤੇ ਬੀਡੀਪੀਓ ਦਫ਼ਤਰ ਆਉਂਦਾ ਸੀ ਜੀ, ਸੰਮਣ ਆਉਂਦੇ ਸੀ, ਜੋ ਵੀ ਨੋਟਿਸ ਆਉਂਦਾ ਸੀ। ਤਾਂ ਜੋ ਉਸ ਤੋਂ ਬਾਅਦ ਬੀਡੀਪੀਓ ਪੰਚਾਇਤ ਆ ਜਿਹੜੀ ਦੇ ਜ਼ਰੀਏ ਤਾਂ ਉਹਨਾਂ ਨੂੰ ਰਿਮਾਈਂਡਰ ਭੇਜਿਆ ਜਾਂਦਾ ਸੀ ਤਹਿਸੀਲਦਾਰ ਦੇ ਦਫ਼ਤਰ ਵੀ ਸਾਨੂੰ ਜਿਹੜਾ ਕਾਨੂੰਗੋ ਜਾਂ ਪਟਵਾਰੀ ਜਿਹੜੀ ਉਹਦੀ ਨਿਸ਼ਾਨਦੇਹੀ ਕਰਵਾ ਕੇ ਦਿਓ। ਤਾਂ ਉਹ ਰਿਮਾਈਂਡਰ ਉੱਥੇ ਰੱਜੀ ਰੱਦੀ 'ਚ ਸੁੱਟ ਦਿੱਤੇ ਜਾਂਦੇ ਸੀ। ਚਾਹੇ ਤਾਂ ਪੰਚਾਇਤ ਦੀ ਵੀ ਢਿੱਲ ਲਗਾ ਲਓ, ਚਾਹੇ ਉੱਥੇ ਬੀਡੀਪੀਓ ਦਫ਼ਤਰ ਦੀ ਵੀ ਢਿੱਲ ਲਗਾ ਲਓ, ਚਾਹੇ ਉੱਥੇ ਕੋਈ ਪੋਲੀਟੀਕਲੀ ਪ੍ਰੈਸ਼ਰ ਲਗਾ ਲਓ ਜੀ। ਉਸ ਤੋਂ ਬਾਅਦ ਹੁਣ ਨਵੀਂ ਪੰਚਾਇਤ ਬਣਦੀ ਆ ਸਾਡੀ, ਔਰ ਮੇਰੀ ਪੂਰੀ ਪੰਚਾਇਤ ਦੇ ਮੈਂਬਰ ਨੇ ਜਿਹੜੇ ਉਹ ਵੀ ਵਿੱਚ ਮੌਜੂਦ ਨੇ, ਹਾਜ਼ਰ ਨੇ। ਉਸ ਤੋਂ ਬਾਅਦ ਅਸੀਂ ਪੰਚਾਇਤ ਦਾ ਸਹੁੰ ਚੁੱਕ ਸਮਾਗਮ ਕਰਦੇ ਹਾਂ। ਸਹੁੰ ਚੁੱਕ ਸਮਾਗਮ ਤੋਂ ਬਾਅਦ ਅਸੀਂ ਮੈਂ ਉਹਨਾਂ ਨੂੰ ਪੁੱਛਿਆ ਕਿ ਪੰਚਾਇਤੀ ਜ਼ਮੀਨ ਦਾ ਕੀ ਹਾਲ ਹੈ। ਪੰਚਾਇਤੀ ਜ਼ਮੀਨ ਸਾਡੇ ਪਿੰਡ ਵਿੱਚ ਬਹੁਤ ਜ਼ਿਆਦਾ ਹੈਗੀ ਆ। ਤਾਂ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਕਿੱਥੇ ਕਿੱਥੇ ਪੰਚਾਇਤੀ ਜ਼ਮੀਨ ਪਈ ਹੋਈ ਹੈ। ਪੰਚਾਇਤੀ ਜ਼ਮੀਨ ਜਦੋਂ ਮੈਂ ਪੁੱਛਿਆ, ਸੈਕਟਰੀ ਨਾਲ ਗੱਲ ਕੀਤੀ, ਕਹਿੰਦੇ ਇਹਦੇ ਤੇ ਵੀ ਕੇਸ ਚੱਲਦਾ, ਇਹਦੇ ਤੇ ਵੀ ਕੇਸ ਚੱਲਦਾ, ਇਹਦਾ ਸਾਡੇ ਕੋਲੇ ਕਬਜ਼ਾ ਵਾਰੰਟ ਇਸ਼ੂ ਆ। ਇੱਕ ਗੱਲ ਹੋਰ ਹਿਮਤਾਜ ਦੀ ਮੈਂ ਤੁਹਾਨੂੰ ਦੱਸਾਂ, ਟਾਰਾ ਮਾਰਨ ਵਾਲਿਆਂ ਦੀ, ਕਬਜ਼ਾ ਵਾਰੰਟ ਜਾਰੀ ਨੇ, ਪਰ ਉੱਥੇ ਪੰਚਾਇਤ ਦਾ ਕਾਗਜ਼ਾਂ ਦੇ ਵਿੱਚ ਕਬਜ਼ਾ ਦਸ ਸਾਲ ਤੋਂ ਉਹਦਾ ਕਿਤੇ ਕਬਜ਼ਾ ਨਹੀਂ ਲੈਤਾ ਗਿਆ, ਇੱਕ ਰੁਪਿਆ ਪੰਚਾਇਤ ਨੂੰ ਨਹੀਂ ਦਿੱਤਾ ਗਿਆ। ਇਸ ਗੱਲ ਦੀ ਪੰਚਾਇਤ ਵੀ ਜਵਾਬਦੇਹੀ ਦੇ ਸਕ ਕਰ ਸਕਦੀ ਆ ਜਾਂ ਬੀਡੀਪੀਓ ਵੀ, ਕਿਉਂਕਿ ਉਹ ਕਿੱਥੇ ਜਾਂਦਾ ਪੈਸਾ, ਕਿੱਥੇ ਜਾਂਦਾ, ਉਸ ਪੈਸੇ ਨਾਲ ਬੜਾ ਕੁਝ ਹੋ ਜਾਣਾ ਸੀ ਮੇਰੇ ਪਿੰਡ ਦੇ ਵਿੱਚ। ਇਸ ਗੱਲ ਤੇ ਬਾਅਦ ਚੋਂ ਆਵਾਂਗੇ ਆਪਾਂ ਕਿ ਇਸ ਪੈਸੇ ਨਾਲ ਹੋਣਾ ਕੀ ਸੀ। ਤਾਂ ਜੋ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਸਾਡੀ ਨਵੀਂ ਪੰਚਾਇਤ ਸਹੁੰ ਚੁੱਕਦੀ ਆ ਤਾਂ ਉਸ ਤੋਂ ਬਾਅਦ ਅਸੀਂ ਪਹੁੰਚਦੇ ਹਾਂ ਦਫ਼ਤਰ, ਔਰ ਮੇਰੇ ਵੱਲੋਂ ਇਹ ਕਾਗਜ਼ੀ ਕਾਰਵਾਈ ਕੀਤੀ ਜਾਂਦੀ ਆ। ਕਾਗਜ਼ੀ ਕਾਰਵਾਈ ਕੀਤੀ ਕੀ ਜਾਂਦੀ ਆ, ਮੈਂ ਤਹਿਸੀਲਦਾਰ ਨੂੰ ਮਿਲਦਾ, ਤਹਿਸੀਲਦਾਰ ਤੋਂ ਸਾਡਾ ਜਿਹੜਾ ਆਹ ਦੇਖੋ ਤੁਸੀਂ ਸਕਰੀਨ ਦੇ ਉੱਪਰ ਵੀ ਚਲਾ ਦਿਓ ਜੇ, ਤਹਿਸੀਲਦਾਰ ਸਾਹਿਬ ਨੇ ਬੜੀ ਇੱਜ਼ਤ ਦੇ ਨਾਲ ਮੇਰੀ ਰਿਸਪੈਕਟ ਕੀਤੀ, ਔਰ ਪੱਤਰਕਾਰ ਦੇ ਜ਼ਰੀਏ ਜੋ ਮੈਂ ਮੀਡੀਆ ਦੇ ਵਿੱਚ ਵੀ ਕੰਮ ਕਰਦਾ, ਤਾਂ ਉਹਨਾਂ ਨੇ ਇੱਜ਼ਤ ਕੀਤੀ ਬਤੌਰ ਸਰਪੰਚ ਦੇ ਹੋਣ ਦੇ। ਉਹਨਾਂ ਨੇ ਨਾਲੋਂ ਨਾਲ ਕੇ ਸਿਕੰਦਰ ਸਿੰਘ ਕਾਨੂੰਗੋ ਉਹਨਾਂ ਨੂੰ ਫੋਨ ਕੀਤਾ ਕਿ ਕੁਲਦੀਪ ਆਇਆ ਹੋਇਆ ਜੀ ਸਰਪੰਚ ਪਿੰਡ ਦਾ, ਤਾਂ ਜੋ ਆ ਡਿਲੇ ਹੈ ਇੰਨੇ ਸਮੇਂ ਦਾ ਮਾਮਲਾ, ਇਹਨੂੰ ਜਲਦੀ ਜਲਦੀ ਨਿਬੇੜੋ। ਉਹਨਾਂ ਨੇ ਗੱਲ ਕੀਤੀ ਕਾਨੂੰਗੋ ਸਾਹਿਬ ਨਾਲ, ਕਾਨੂੰਗੋ ਸਾਹਿਬ ਨੇ ਮੇਰੇ ਨਾਲ ਤਾਲਮੇਲ ਕੀਤਾ, ਤਾਂ ਅਸੀਂ ਬੈਠ ਕੇ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਗਿਆ ਚੌਵੀ ਤਰੀਕ ਨੂੰ ਜਿਹੜਾ ਨਿਸ਼ਾਨਦੇਹੀ ਹੋ ਜਾਵੇਗੀ। ਨਿਸ਼ਾਨਦੇਹੀ ਦੇ ਲਈ ਉਹਨਾਂ ਵੱਲੋਂ ਜਿਹੜਾ ਰਕਬਾ ਸੀ ਉਹਦੇ ਲਈ ਸਾਰਾ ਕੁਝ ਦੇਖ ਲਿਆ ਗਿਆ, ਕਿਹੜਾ ਕਿਹੜਾ ਕਿੱਥੇ ਆ, ਮੇਰੇ ਕੋਲ ਬੈਠਦੇ ਨੇ। ਔਰ ਸਾਡੀ ਗੱਲ ਇਹ ਵੀ ਹੋਈ ਕਿ ਕੰਪਿਊਟਰ ਦੇ ਜ਼ਰੀਏ ਹੋਣੀ ਆ ਜਾਂ ਪਟਵਾਰੀ ਔਰ ਕਾਨੂੰਗੋ ਮਿੰਤੀ ਕਰਨਗੇ। ਜਿਹੜੇ ਕਾਨੂੰਗੋ ਸਾਹਿਬ ਨੇ ਬੜੇ ਸਤਿਕਾਰਯੋਗ ਨੇ, ਵਧੀਆ ਇਨਸਾਨ ਨੇ। ਉਹਨਾਂ ਨੇ ਗੱਲ ਕੀਤੀ ਕਿ ਪੈਸਾ ਲੱਗੇਗਾ ਜੇਕਰ ਆਪਾਂ ਕੰਪਿਊਟਰ ਦੇ ਜ਼ਰੀਏ ਕਰਵਾਉਂਦੇ ਆ, ਜੇਕਰ ਆਪਾਂ ਦੂਜੂ ਕਰਵਾਉਂਦੇ ਆ ਤਾਂ ਪੰਚਾਇਤ ਦਾ ਫਾਇਦਾ ਹੋ ਜਾਵੇਗਾ। ਤਾਂ ਸਾਡਾ ਡਿਸਾਈਡ ਹੋਇਆ ਕਿ ਬਿਨਾਂ ਕੰਪਿਊਟਰ ਤੋਂ ਕਰਵਾ ਲੈਂਦੇ ਆ, ਕਿਉਂਕਿ ਉਹਨਾਂ ਉੱਪਰ ਕੇਸ ਚੱਲ ਰਿਹਾ, ਜਦੋਂ ਕਬਜ਼ਾ ਵਾਰੰਟ ਆਪਾਂ ਨੂੰ ਮਿਲ ਜਾਣਗੇ ਤਾਂ ਉਦੋਂ ਆਪਾਂ ਕੰਪਿਊਟਰ ਦੇ ਜ਼ਰੀਏ ਕਰਵਾ ਲਵਾਂਗੇ। ਸਾਡੀ ਗੱਲ ਫਾਈਨਲ ਹੋ ਗਈ ਚੌਵੀ ਤਰੀਕ ਦੀ। ਤਾਂ ਉਸ ਤੋਂ ਬਾਅਦ ਮੈਨੂੰ ਜਿਹੜਾ ਲੈਟਰ ਵੀ ਲਿਖਿਆ ਜਾਂਦਾ, ਕਾਨੂੰਗੋ ਸਾਹਿਬ ਵੱਲੋਂ ਲੈਟਰ ਲਿਖਿਆ ਜਾਂਦਾ ਕਿ ਚੌਵੀ ਤਰੀਕ ਨੂੰ ਬੀਡੀਪੀਓ ਸਾਹਿਬ ਨੂੰ ਮਾਰਕਰ ਕੀਤਾ ਜਾਂਦਾ, ਨੈਂਸੀ ਗਰਗ ਮੈਡਮ ਆ, ਮੈਡਮ ਵੱਲੋਂ ਮੈਨੂੰ ਪਹੁੰਚਾ ਦਿੱਤਾ ਜਾਂਦਾ। ਤੇ ਮੈਂ ਇਸੇ ਜਿਹੜਾ ਮੈਂ ਪਰਫਾਰਮੇ ਦੇ ਉੱਪਰ ਆ ਜਿਹੜਾ ਲੈਟਰ ਆ ਮੇਰੇ ਕੋਲ, ਤਾਂ ਮੈਂ ਅਨਾਉਂਸਮੈਂਟ ਕਰਵਾ ਦਿੰਦਾ ਪਿੰਡ ਦੇ ਵਿੱਚ, ਜਿਨ੍ਹਾਂ ਦੀ ਪੰਚਾਇਤੀ ਜ਼ਮੀਨ ਆ, ਜਿਨ੍ਹਾਂ ਨੇ ਕਾਬਜ਼ ਨੇ ਜਿਹੜੇ, ਜਿਨ੍ਹਾਂ ਦੀ ਨਾਲ ਲੱਗਦੀ ਆ ਭਾਈ ਉਹ ਚੌਵੀ ਤਰੀਕ ਨੂੰ ਘਰ ਰਹਿਣ, ਨਿਸ਼ਾਨਦੇਹੀ ਹੋਵੇਗੀ। ਨਿਸ਼ਾਨਦੇਹੀ ਕਰਵਾਉਣ ਦੇ ਲਈ ਲੋਕ ਘਰ ਰਹਿਣਗੇ ਜੀ। ਤਿੰਨ ਦਿਨ ਤੋਂ ਅਨਾਉਂਸਮੈਂਟ ਹੋ ਰਹੀ ਹੈ ਜੀ। ਅਨਾਉਂਸਮੈਂਟ ਤੋਂ ਬਾਅਦ ਬੀਡੀਪੀਓ ਦਫ਼ਤਰ ਤੋਂ ਵੀ ਮੈਨੂੰ ਇੱਕ ਲੈਟਰ ਆਉਂਦਾ ਸੀ, ਲੈਟਰ ਆਉਂਦਾ ਉਹ ਵੀ ਕਿ ਚੌਵੀ ਤਰੀਕ ਨੂੰ ਕਾਨੂੰਗੋ ਸਿਕੰਦਰ ਸਿੰਘ ਜਿਹੜੀ ਨਿਸ਼ਾਨਦੇਹੀ ਕਰਨਗੇ। ਨਿਸ਼ਾਨਦੇਹੀ ਕਰਨ ਦੇ ਲਈ ਕਾਨੂੰਗੋ ਸਾਹਿਬ ਰੈਡੀ ਸੀ, ਸਾਰਾ ਕੁਝ ਸੀ, ਪਰ ਪਤਾ ਨਹੀਂ ਕੀ ਸੱਪ ਸੁੰਘ ਗਿਆ, ਪਤਾ ਨਹੀਂ ਉੱਥੇ ਪੋਲੀਟੀਕਲੀ ਪ੍ਰੈਸ਼ਰ ਕਿਉਂ ਬਣ ਰਿਹਾ। ਹਰ ਵਾਰ ਇਸੇ ਤਕੰਡਲੇ ਜਿਹੜੀ ਮਾਨ ਸਰਕਾਰ ਟਾਰਾ ਮਾਰਦੀ ਆ, ਅਸੀਂ ਪੰਚਾਇਤੀ ਜ਼ਮੀਨ ਛੁਡਾਵਾਂਗੇ, ਪਿੰਡਾਂ ਦਾ ਵਿਕਾਸ ਕਰਾਵਾਂਗੇ। ਮੇਰੇ ਪਿੰਡ ਦੇ ਵਿੱਚ ਘੱਟੋ ਘੱਟ ਸੱਤਰ ਤੋਂ ਅੱਸੀ ਕਿੱਲੇ ਪੰਚਾਇਤੀ ਜ਼ਮੀਨ ਹੋਣੀ ਆ, ਪਰ ਅੱਜ ਦੇਖੋ ਤੁਸੀਂ ਸੱਤਰ ਤੋਂ ਅੱਸੀ ਕਿੱਲੇ ਪੰਚਾਇਤੀ ਜ਼ਮੀਨ ਆ ਜਿਹੜੀ, ਕੀ ਕੁਛ ਨਹੀਂ ਹੋ ਸਕਦਾ। ਇਸ ਮੁੱਦੇ ਤੇ ਫਿਰ ਆਪਾਂ ਆਵਾਂਗੇ। ਅੱਜ ਦੀ ਕਹਾਣੀ ਤੁਹਾਨੂੰ ਦੱਸ ਦੇਣਾ ਕਿ ਕੱਲ ਮੈਨੂੰ ਪਤਾ ਲੱਗਦਾ ਸ਼ਾਮ ਨੂੰ, ਸ਼ਾਮ ਨੂੰ ਮੈਨੂੰ ਪੰਜ ਵਜੇ ਸਿਕੰਦਰ ਸਿੰਘ ਕਾਨੂੰਗੋ ਨੇ ਉਹ ਭੇਜਦੇ ਨੇ WhatsApp ਤੇ, WhatsApp ਤੇ ਲੈਟਰ ਭੇਜਦੇ ਨੇ ਕਿ ਮੇਰੀ ਡਿਊਟੀ ਆ ਜਿਹੜੀ ਲਗਾ ਦਿੱਤੀ ਆ ਮੈਜਿਸਟ੍ਰੇਟ ਕੋਟਕਪੂਰਾ ਐਸਡੀਐਮ ਸਾਹਿਬ ਨੇ ਮੇਰੀ ਡਿਊਟੀ ਲਾ ਦਿੱਤੀ ਆ ਪੰਜ ਗਰਾਈ, ਮੇਰਾ ਘਰ ਮੇਰੇ ਨਾਮ। ਮੈਂ ਐਸਡੀਐਮ ਸਾਹਿਬ ਨੂੰ ਫੋਨ ਕਰਦਾ, ਐਸਡੀਐਮ ਸਾਹਿਬ ਜੀ ਰਿਕਵੈਸਟ ਹੈ ਜੀ, ਇਸ ਤਰ੍ਹਾਂ ਕਰਕੇ ਮੇਰੇ ਪਿੰਡ ਦੇ ਲੋਕ ਤਿੰਨ ਦਿਨ ਤੋਂ ਵੇਟ ਕਰ ਰਹੇ ਆ, ਔਰ ਜਿਨ੍ਹਾਂ ਨੇ ਜਿਨ੍ਹਾਂ ਦੇ ਕੋਲੇ ਪੰਚਾਇਤੀ ਜ਼ਮੀਨ ਆ, ਜਿਨ੍ਹਾਂ ਦੇ ਨਾਲ ਵਾਹਣ ਲੱਗਦੇ ਆ, ਉਹਨਾਂ ਨੇ ਕਿਤੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ, ਖਾਸ ਕਿਸੇ ਫੰਕਸ਼ਨ ਤੇ ਜਾਣਾ ਹੁੰਦਾ, ਉਹ ਘਰ ਰਹਿ ਰਹੇ ਆ, ਘਰ ਰਹਿਣਗੇ, ਉਹ ਵੇਟ ਕਰੀ ਜਾਂਦੇ ਆ। ਤੁਸੀਂ ਜਸਟ ਕਹਿ ਦਿੱਤਾ ਕਿ ਇੱਕ ਰਾਤ ਸਿਰਫ ਦੋ ਘੰਟੇ ਬਚੇ ਆ, ਕੱਲ ਤਾਂ ਆਉਣਾ ਹੀ ਆ ਮੁਲਾਜ਼ਮਾਂ ਨੇ। ਤੁਸੀਂ ਜਸਟ ਇਮੀਡੀਏਟਲੀ ਫੈਸਲਾ ਲੈ ਲਿਆ ਕਿ ਪੰਜ ਗਰਾਈ ਉਹਨਾਂ ਦੀ ਡਿਊਟੀ ਲਗਾ ਦਿੱਤੀ। ਕਾਨੂੰਗੋ ਸਾਹਿਬ ਨੂੰ ਪੁੱਛਣਾ ਸੀ ਕਿ ਇੱਕ ਹਫ਼ਤੇ ਤੋਂ ਲੈਟਰ ਘੁੰਮ ਰਹੀ ਆ ਪੰਚਾਇਤ ਤੇ ਬੀਡੀਪੀਓ ਦਫ਼ਤਰੋਂ, ਤੁਸੀਂ ਉਹਨਾਂ ਨੂੰ ਤਾਂ ਪੁੱਛਣਾ ਸੀ, ਕਮ ਸੇ ਕਮ ਪੂਰੀ ਪਾਰਟੀ ਨੂੰ ਪੁੱਛਿਆ ਜਾਣਾ ਚਾਹੀਦਾ ਸੀ।
ਇੱਕ ਗੱਲ ਹੋਰ ਹਿਮਤਾਜ ਜੀ, ਮੈਂ ਤੁਹਾਨੂੰ ਗੱਲ ਦੱਸਾਂ, ਜਿਹੜੀ ਟਾਰਾ ਮਾਰਦੀ ਆ ਸਾਡੀ, ਜਿਹੜੇ ਅਸੀਂ ਨੌਕਰੀਆਂ ਇੰਨੀਆਂ ਦੇਤੀਆਂ ਜੀ। ਤਾਂ ਦੂਜੀ ਗੱਲ ਮੈਂ ਤੁਹਾਨੂੰ ਦੱਸਾਂ, ਜਿਹੜੇ ਕਾਨਗੋ ਨੇ, ਜੈਤੋ ਸਾਹਿਬ ਦੇ ਕਾਨਗੋ ਨੇ, ਸਿਕੰਦਰ ਸਿੰਘ ਜਿਹੜੇ ਕਾਨਗੋ ਨੇ ਐਡੀਸ਼ਨਲ ਚਾਰਜ ਲਾ ਰੱਖਿਆ ਕੋਟਕਪੂਰਾ ਦੇ ਵਿੱਚ। ਦੱਸੋ ਕਿ ਉੱਥੇ ਤੁਸੀਂ ਭਰਤੀ ਨਹੀਂ ਕਰ ਸਕਦੇ? ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਚਾਹੀਦਾ। ਤਾਂ ਹੁਣ ਦੱਸੋ, ਇਸ ਗੱਲ ਤੇ ਆਉਂਦੇ ਆਪਾਂ, ਇਹ ਵੀ ਮੁੱਦੇ ਤੇ ਚੱਲਾਂਗੇ, ਮੁੱਦੇ ਤੇ ਚੱਲਦੇ ਹਾਂ। ਜਦੋਂ ਅੱਜ ਅਸੀਂ ਉੱਥੇ ਪਹੁੰਚਦੇ ਹਾਂ, ਗੱਲ ਹੋਈ ਮੇਰੀ ਕੱਲ, ਕੱਲ ਗੱਲ ਹੋਈ ਸ਼ਾਮ ਨੂੰ, ਐਸਡੀਐਮ ਸਾਹਿਬ ਕਹਿੰਦੇ ਨੇ ਸਾਡੇ ਕੋਲ ਸਵੇਰ ਸਾਢੇ ਨੌ ਵਜੇ ਪੂਰੀ ਪੰਚਾਇਤ ਮਿਲਿਓ। ਅਸੀਂ ਪੂਰੀ ਪੰਚਾਇਤ, ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ, ਅਸੀਂ ਪੂਰੀ ਪੰਚਾਇਤ ਦਸ ਵਜੇ ਦਸ ਵਜੇ ਪਹੁੰਚ ਜਾਂਦੇ ਆ, ਤਾਂ ਐਸਡੀਐਮ ਸਾਹਿਬ ਗਿਆਰਾਂ ਵਜੇ ਪਹੁੰਚਦੇ ਨੇ। ਮੈਂ ਅੰਦਰ ਜਾਣਾ ਔਰ ਗੱਲ ਕਰਦਾ, ਕਹਿੰਦੇ ਜੀ ਨਹੀਂ, ਇਹ ਪੋਸੀਬਲ ਨਹੀਂ ਹੈਗਾ, ਪ੍ਰਧਾਨ ਮੰਤਰੀ ਦੇ ਕਹਿੰਦੇ ਵੀ ਆਰਡਰ ਹੈ ਸੀ, ਅਸੀਂ ਤਾਂ ਕੈਂਸਲ ਹੀ ਨਹੀਂ ਕਰ ਸਕਦੇ ਜੀ। ਕਹਿੰਦੇ ਡੀਸੀ ਸਾਹਿਬ ਕੋਲ ਚਲੇ ਜਾਓ। ਅਸੀਂ ਗਿਆਰਾਂ ਵਜੇ ਤੋਂ ਬਾਅਦ ਉੱਥੋਂ ਨਿਕਲਦੇ ਹਾਂ, ਬਾਰਾਂ ਵਜੇ ਪਹੁੰਚਦੇ ਹਾਂ ਡੀਸੀ ਸਾਹਿਬ ਉੱਥੇ, ਇੱਕ ਘੰਟਾ ਪੂਰੀ ਵੇਟ ਕਰਦੇ ਹਾਂ, ਡੀਸੀ ਸਾਹਿਬ ਦੀ ਮੀਟਿੰਗ ਆ। ਦੇਖੋ ਕਿਵੇਂ ਖੱਜਲ ਖਵਾਰੀ ਹੋ ਰਹੀ ਆ ਆਮ ਬੰਦੇ ਨਾਲ, ਕਿਵੇਂ ਕਿੰਨੀ ਖੱਜਲ ਖਵਾਰੀ ਹੁੰਦੀ ਹੋਊਗੀ, ਇੱਕ ਪੂਰੀ ਪੰਚਾਇਤ ਨਾਲ ਖੱਜਲ ਖਵਾਰੀ ਹੋ ਰਹੀ ਆ। ਇਹ ਜਿਹੜੇ ਇਹਨਾਂ ਦੇ ਅਫਸਰ ਨੇ ਉਹ ਕਿਵੇਂ ਖੱਜਲ ਖਵਾਰ ਕਰਦੇ ਨੇ, ਤੁਸੀਂ ਗੱਲ ਜ਼ਰੂਰ ਕਰਿਓ ਐਸਡੀਐਮ ਸਾਹਿਬ ਨਾਲ ਔਰ ਡੀਸੀ ਸਾਹਿਬ ਨਾਲ, ਔਰ ਕੋਟਕਪੂਰਾ ਤਹਿਸੀਲਦਾਰ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਆ ਕੱਲ। ਤਾਂ ਡੀਸੀ ਸਾਹਿਬ ਜਸਟ ਉਹਨਾਂ ਨੂੰ ਫੋਨ ਕਰਦੇ ਨੇ ਐਸਡੀਐਮ ਸਾਹਿਬ ਨੂੰ ਕਿ ਤੁਰੰਤ ਕਾਨਗੋ ਦੀ ਡਿਊਟੀ ਲਗਾਓ, ਔਰ ਪੂਰਾ ਪਿੰਡ ਇਹਨਾਂ ਦਾ ਇਕੱਠਾ ਹੋਇਆ ਔਰ ਵੇਟ ਕਰ ਰਿਹਾ, ਉੱਥੇ ਕਾਨਗੋ ਨੂੰ ਭੇਜੋ। ਹਾਲ ਤੱਕ ਦੇਖੋ, ਅਸੀਂ ਬਾਰਾਂ ਵਜੇ ਉੱਥੋਂ ਚੱਲਦੇ ਹਾਂ ਤਾਂ ਇੱਕ ਵਜੇ ਪਹੁੰਚ ਗਏ ਸੀ ਇੱਥੇ। ਹਾਲੇ ਤੱਕ ਤੁਸੀਂ ਦੇਖੋ ਸਮਾਂ ਹੁਣ ਕਿੰਨਾ ਹੋ ਗਿਆ ਹਮਤਾਜ ਜੀ, ਤਿੰਨ ਵੱਜ ਗਏ, ਕੋਈ ਪ੍ਰਸ਼ਾਸਨ ਦਾ ਇੱਥੇ ਮੁਲਾਜ਼ਮ ਤੱਕ ਨਹੀਂ ਪਹੁੰਚਿਆ।
ਤਿੰਨ ਵਜੇ, ਤਿੰਨ ਵਜੇ।
ਤਾਂ ਕਿੰਨੀ ਅਣਗਹਿਲੀ ਆ, ਤੁਸੀਂ ਇਹਨਾਂ ਤੋਂ ਵੀ ਪੁੱਛ ਸਕਦੇ ਹੋ। ਇਹ ਵਿਚਾਰੇ ਦਿਹਾੜੀਦਾਰ ਨੇ, ਅੱਜ ਜਿਹੜੇ ਪੰਚਾਇਤ ਮੈਂਬਰ ਨੇ ਦਿਹਾੜੀ ਛੱਡ ਕੇ ਘਰੇ ਰਹੇ ਨੇ, ਤਾਂ ਇਹਨਾਂ ਨੇ ਰੋਟੀ ਵੀ ਨਹੀਂ ਖਾਧੀ ਸੀ, ਹੁਣ ਰੋਟੀ ਆ ਕੇ ਖਾਧੀ ਆ। ਦੇਖੋ, ਇਸੇ ਕਰਕੇ ਤਾਂ ਜਿਹੜਾ ਪਿੰਡਾਂ ਦਾ ਵਿਕਾਸ ਨਹੀਂ ਹੁੰਦਾ, ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਨਸਲਾਂ ਬਰਬਾਦ ਹੋ ਰਹੀਆਂ, ਉਹਨਾਂ ਦਾ ਕਰਕੇ ਕੋਈ ਬੋਲਦਾ ਨਹੀਂ ਹੈਗਾ, ਕਿਉਂਕਿ ਦਿਹਾੜੀਦਾਰ ਮੈਂਬਰ ਬਣ ਜਾਂਦਾ ਵਿਚਾਰਾ, ਤਾਂ ਕਿਉਂਕਿ ਜਦੋਂ ਰਿਜ਼ਰਵ ਆ ਤਾਂ ਬਣਨਾ ਹੀ ਬਣਨਾ ਉੱਥੇ ਮੈਂਬਰ। ਪਰ ਇਹ ਕੰਮਕਾਰ ਵਾਲੇ ਆ, ਦਿਹਾੜੀ ਛੱਡ ਕੇ ਨਿੱਤ ਰੋਜ਼ ਦੀ ਖੱਜਲ ਖੁਆਰੀ ਕੌਣ ਕਰੂਗਾ ਜੀ? ਦੱਸੋ ਤੁਸੀਂ ਮੈਨੂੰ। ਇਹ ਹਾਲਾਤ ਨੇ ਸਾਡੇ ਇੱਥੋਂ ਦੇ ਸਿਸਟਮ ਦੇ।
ਅੱਛਾ, ਕੀ ਲੱਗਦਾ ਸਿਸਟਮ ਕੀ ਚਾਹੁੰਦਾ ਵੀ ਜਿਹੜੀ ਪੰਚਾਇਤੀ ਜ਼ਮੀਨ ਆ ਉਹ ਨਾ ਛੱਡੀ ਜਾਵੇ, ਇਦਾਂ ਹੀ ਰਹੇ ਜਿਹੜਾ ਕੋਈ ਚੱਲ ਰਿਹਾ ਜੀ?
ਹਾਂਜੀ, ਇਸੇ ਤੱਕ ਹੀ ਕਹਿੰਦੇ ਕਿ ਨੱਪੀ ਰਵੇ, ਨੱਪੀ ਰਵੇ ਵੀ ਛਡਵਾਈ ਨਾ ਜਾਵੇ। ਇਸੇ ਕਰਕੇ ਤਾਂ ਪੋਲੀਟੀਕਲ, ਮੈਨੂੰ ਤਾਂ ਇੱਥੋਂ ਤੱਕ ਇੰਜ ਜਾਪਦਾ ਕਿ ਰਾਤੋਂ ਰਾਤ ਤੇ ਬਦਲਵਾਇਆ ਗਿਆ, ਕਿਉਂਕਿ ਅੱਗੇ ਬਲਾਕ ਸੰਮਤੀ ਦੀਆਂ ਵੋਟਾਂ ਆ ਰਹੀਆਂ ਨੇ, ਕਿਵੇਂ ਹੁੰਜਾ ਫਿਰਿਆ। ਇਸੇ ਕਰਕੇ ਬੁਖਲਾਹਟ ਚ ਆਈ ਹੋਈ ਆਮ ਆਦਮੀ ਪਾਰਟੀ ਇਹ ਕਰਤੂਤਾਂ ਕਰ ਰਹੀ ਹੈ। ਕਰਤੂਤਾਂ ਦੇਖੋ ਤੁਸੀਂ, ਨਹੀਂ ਆਪਣੀ ਜਿਹੜੀ ਅਫਸਰਸ਼ਾਹੀ ਆ ਉਹਨਾਂ ਨੂੰ ਕਹਿ ਨਹੀਂ ਸਕਦੀ ਕਿ ਇਮਾਨਦਾਰੀ ਨਾਲ ਕੰਮ ਕਰੋ, ਤੁਸੀਂ ਕਿਉਂ ਡਿਊਟੀ ਲਗਾਈ? ਜੇਕਰ ਇਸੇ ਮਾਨ ਸਰਕਾਰ ਤੋਂ, ਭਗਵੰਤ ਮਾਨ ਤੋਂ, ਸੀਐਮ ਸਾਹਿਬ ਤੋਂ, ਡੀਸੀ ਸਾਹਿਬ ਦੇ ਆਰਡਰ ਨੂੰ ਕੈਂਸਲ ਕਰ ਦਿੰਦੇ, ਦੱਸੋ ਤੁਸੀਂ, ਹੱਦ ਹੋ ਗਈ ਆ।
ਇਹ ਐਸਡੀਐਮ ਸਾਹਿਬ ਦੀ, ਤਹਿਸੀਲਦਾਰ ਸਾਹਿਬ ਨੂੰ ਤਾਂ ਇਹਨਾਂ ਨੇ ਪੁੱਛਿਆ ਤੱਕ ਨਹੀਂ ਕਿ ਅਸੀਂ ਡਿਊਟੀ ਲਗਾਉਣੀ ਆ ਜੀ। ਪੰਜ ਗਰਾਈ ਚੱਕ ਕੇ ਉਹਨਾਂ ਨੇ ਡਿਊਟੀ ਲਗਾ ਦਿੱਤੀ। ਪੂਰਾ ਪਿੰਡ ਸਾਡਾ ਤਿੰਨ ਦਿਨ ਤੋਂ ਵੇਟ ਕਰ ਰਿਹਾ। ਸਵੇਰ ਤੇ ਸਵੇਰ ਲੋਕ ਸਾਰਾ ਪਿੰਡ ਇਕੱਠਾ ਹੋਇਆ ਤੇ ਉਹ ਘਰੋਂ ਘਰੀ ਚਲੇ ਗਏ, ਸਾਰੀ ਦਿਹਾੜੀ ਵੇਟ ਕਰਦੇ। ਹੁਣ ਦੇਖੋ ਹਿਮਤਾਜ ਜੀ, ਤਿੰਨ ਵੱਜ ਗਏ ਆ ਪੂਰੇ ਜੀ।
ਅੱਜ ਜਿਵੇਂ ਤੁਸੀਂ ਗੱਲ ਕੀਤੀ ਕਿ ਦਸ ਸਾਲਾਂ ਤੋਂ ਲਗਭਗ ਜਿਹੜੀ ਜ਼ਮੀਨ ਆ ਉਹ ਕਬਜ਼ੇ ਦੇ ਵਿੱਚ ਚੱਲ ਰਹੀ ਆ, ਕੀ ਲੱਗਦਾ ਕਿ ਜੇ ਸੱਤਰ ਅੱਸੀ ਕਿੱਲੇ ਜ਼ਮੀਨ ਪੰਚਾਇਤ ਕੋਲੇ ਹੋਵੇ ਤਾਂ ਕਿੰਨੇ ਕੰਮ ਹੋ ਸਕਦੇ ਪਿੰਡ ਦੇ, ਜਾਂ ਤੁਸੀਂ ਕੀ ਚਾਹੁੰਦੇ ਹੋ ਕਰਵਾਉਣਾ ਉਹਦੇ ਨਾਲ?
ਹਾਂਜੀ, ਜੇਕਰ ਗੱਲ ਇਸ ਮੁੱਦੇ ਤੇ ਆਵੇ ਕਿ ਸੱਤਰ ਅੱਸੀ ਕਿੱਲੇ, ਜੇਕਰ ਆਪਾਂ ਤੁਸੀਂ ਸੱਤਰ ਨੂੰ ਗੋਲੀ ਮਾਰੋ ਜੀ, ਢੱਠੇ ਖੂਹ ਗਈ ਸੱਤਰ, ਤੁਸੀਂ ਪੰਜਾਹ ਕਿੱਲੇ ਜ਼ਮੀਨ ਨੂੰ ਕੈਲਕੂਲੇਸ਼ਨ ਕਰ ਲਓ, ਅੱਜ ਅੱਸੀ ਹਜ਼ਾਰ ਰੁਪਏ ਨੂੰ ਕਿੱਲਾ ਠੇਕੇ ਤੇ ਚੜ੍ਹਦੀ ਆ। ਜੇਕਰ ਆਪਾਂ ਪੰਜਾਹ ਹਜ਼ਾਰ ਨੂੰ ਹੀ ਠੇਕੇ ਤੇ ਦੇ ਦਈਏ, ਪੱਚੀ ਲੱਖ ਰੁਪਇਆ ਸਾਲ ਦਾ ਆ ਗਿਆ ਜੀ। ਪੱਚੀ ਲੱਖ ਰੁਪਏ ਨਾਲ ਤਕੜੀ ਤੋਂ ਤਕੜੀ ਜਿੰਮ, ਮੈਂ ਕਹਿੰਦਾ ਸਿਰੇ ਦੀ ਜਿੰਮ ਲੱਗ ਸਕਦੀ ਆ ਜੀ। ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਆ ਕੇ ਇੱਥੇ ਜਿੰਮ ਕਰਿਆ ਕਰਨ ਜੀ। ਸਾਡੀ ਨੌਜਵਾਨੀ ਨਸ਼ੇ ਤੋਂ ਬਚ ਜਾਵੇ। ਜਿੰਨਾ ਨੌਜਵਾਨਾਂ ਤੇ ਚੋਰੀਆਂ ਦੇ ਧੱਬੇ, ਟੀਕਿਆਂ ਦੇ ਧੱਬੇ, ਕੈਪਸੂਲਾਂ ਦੇ ਧੱਬੇ ਲੱਗਦੇ ਆ, ਨਸ਼ਾ ਕਰਨ ਨੂੰ ਕਿਹਾ ਜਾਂਦਾ। ਇਹ ਮਾਨ ਸਰਕਾਰ, ਇਹ ਸਰਕਾਰਾਂ ਜਿਹੜੀਆਂ ਸਮੇਂ-ਸਮੇਂ ਦੀਆਂ ਰਹੀਆਂ, ਉਹਨਾਂ ਦਾ ਨਸ਼ਾ ਕਿਵੇਂ ਵਿਕੂਗਾ? ਇਹ ਇਸੇ ਤੱਕਾ ਪਿੰਡਾਂ ਦੇ ਵਿੱਚ ਵੀ ਉਹਨਾਂ ਨੇ ਛੱਡੇ ਹੋਏ ਆ ਵੀ ਇਹ ਪਿੰਡਾਂ ਦਾ ਵਿਕਾਸ ਨਾ ਹੋਵੇ। ਤੁਸੀਂ ਦੇਖੋ ਹਰ ਸਾਲ ਦਾ ਜੇਕਰ ਪੰਜ ਸਾਲ ਦੀ ਪੰਚਾਇਤ ਰਵੇ ਤੇ ਪੱਚੀ ਲੱਖ ਰੁਪਏ ਆਵੇ ਤੇ ਕਿਵੇਂ ਵਿਕਾਸ ਨਾ ਹੋਊਗਾ ਜੀ? ਦੱਸੋ। ਸਟੇਡੀਅਮ ਇਹ ਨਾ ਤਾਂ ਕਿਸੇ ਐਮਐਲਏ ਕੋਲ ਜਾਣ ਦੀ ਲੋੜ ਪੈਣੀ ਸੀ ਜੇਕਰ ਇਹ ਪੱਚੀ ਲੱਖ ਰੁਪਏ ਆਉਂਦਾ, ਨਾ ਕਿਸੇ ਐਮਪੀ ਕੋਲ ਜਾਣ ਦੀ ਲੋੜ ਪੈਣੀ ਸੀ। ਆਹ ਸਰਕਾਰਾਂ ਨਾ ਜਿਹੜੀਆਂ ਇਹ ਲੋਕਾਂ ਨੂੰ ਜਿਹੜੇ ਇਹਨਾਂ ਨੇ ਲੋਲੀਪੌਪ ਦਿੱਤੇ ਆ, ਤੇ ਕੁਝ ਕੁ ਲੋਕ, ਮੈਂ ਕਹਿੰਦਾ ਲੋਕ ਬਹੁਤ ਵਧੀਆ ਨੇ, ਲੋਕ ਚੰਗੇ ਨੇ, ਲੋਕ ਛੱਡਣਾ ਚਾਹੁੰਦੇ ਨੇ, ਪਰ ਜਿਹੜੇ ਕੁਝ ਕੁ ਲੋਕ ਚੌਧਰ ਦੇ ਭੁੱਖੇ ਨੇ ਉਹ ਇਹ ਕੰਮ ਕਰਵਾਉਂਦੇ ਨੇ, ਉਹ ਉਹਨਾਂ ਦੇ ਘਰਾਂ ਦੇ ਵਿੱਚ ਜਾਂਦੇ ਨੇ ਔਰ ਤਾਂ ਕਰਕੇ ਪੋਲੀਟੀਕਲੀ ਪ੍ਰੈਸ਼ਰ ਪਵਾ ਕੇ ਫੇਰ ਆ ਜਿਹੜਾ ਉਹ ਇਹ ਜਿਹੀਆਂ ਕਰਤੂਤਾਂ ਕਰਦੇ ਆ। ਜਿਵੇਂ ਕਿ ਆਹ ਕਰਤੂਤ ਹੋਈ ਹੈ, ਕਰਤੂਤ ਹੀ ਹੋਈ ਕਹਿ ਸਕਦੇ ਆਪਾਂ, ਜਾਂ ਤਾਂ ਐਸਡੀਐਮ ਨੂੰ ਪ੍ਰੈਸ਼ਰ ਪਵਾ ਕੇ ਉਧਰ ਡਿਊਟੀ ਲਗਵਾਈ ਗਈ ਹੈ। ਦੱਸੋ, ਅਸੀਂ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਣਾ ਹਿਮਤਾਜ ਜੀ, ਅਸੀਂ ਉਧਰੋਂ ਇੱਕ ਵਜੇ ਆਏ ਸੀ, ਇੱਕ ਵਜੇ ਆਏ ਸੀ, ਮੈਂ ਕਾਨਗੋ ਸਾਹਿਬ ਨੂੰ ਫੋਨ ਲਗਾਇਆ, ਮੈਂ ਕਿਹਾ ਜੀ ਕਾਨਗੋ ਸਾਹਿਬ ਤੁਹਾਡੀ ਡਿਊਟੀ ਲਗਾ ਦਿੱਤੀ ਹੈ, ਕਿਉਂਕਿ ਡੀਸੀ ਸਾਹਿਬ ਨੇ ਫੋਨ ਕਰ ਦਿੱਤਾ। ਦਫ਼ਤਰ ਬੈਠੇ ਸੀ ਕੋਟਕਪੂਰਾ ਦੇ ਵਿੱਚ ਕਾਨਗੋ ਜੀ, ਤਾਂ ਐਸਡੀਐਮ ਨੇ ਬਿਲਕੁਲ ਵਿਹਲਾ ਬਿਠਾਇਆ ਹੋਇਆ। ਜੇ ਕੋਟਕਪੂਰਾ ਦੇ ਐਸਡੀਐਮ ਨੇ ਬਿਲਕੁਲ ਵਿਹਲਾ ਬਿਠਾਇਆ ਹੋਇਆ ਤੇ ਜਾਣ ਬੁੱਝ ਕੇ ਇਹ ਜਿਹੜੀ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਨਹੀਂ ਹੋਣ ਦਿੱਤੀ ਜਾ ਰਹੀ, ਪਰ ਨਿਸ਼ਾਨਦੇਹੀ ਕਰਵਾ ਕੇ ਹਟਾਂਗੇ। ਇਹ ਮਨ ਚੋਂ ਭੁਲੇਖਾ ਕੱਢ ਲਵੇ ਕੋਈ, ਜਿਹੜਾ ਕੋਈ ਸਿਫਾਰਸ਼ਾਂ ਕਰਦਾ, ਜਿੰਨੀਆਂ ਮਰਜ਼ੀ ਸਿਫਾਰਸ਼ਾਂ ਕਰ ਰਵੇ, ਕਿੰਨੀ ਵਾਰੀ ਤੁਸੀਂ ਇਸ ਚੀਜ਼ ਨੂੰ ਡਿਲੇ ਕਰਵਾਓਗੇ, ਪਰ ਅਸੀਂ ਪੂਰੀ ਪੰਚਾਇਤ ਆ ਨਿਸ਼ਾਨਦੇਹੀ ਕਰਵਾ ਕੇ ਛੱਡਾਂਗੇ।
ਤੇ ਲੋਕ ਤਿਆਰ ਨੇ ਉਹ ਜ਼ਮੀਨਾਂ ਛੱਡਣ ਨੂੰ ਜਿਨ੍ਹਾਂ ਦੇ ਕਬਜ਼ੇ ਨੇ?
ਬਿਲਕੁਲ, ਲੋਕ ਬਿਲਕੁਲ ਤਿਆਰ ਨੇ, ਇੱਥੇ ਬੈਠੇ ਨੇ ਦੋ ਚਾਰਾਂ ਤੋਂ ਤੁਸੀਂ ਵੀ ਸੁਣਿਆ ਹੀ ਸੀ ਕਿ ਇਹ ਚੀਜ਼ ਆ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਸਾਡੀ ਨੌਜਵਾਨੀ ਬਚ ਸਕਦੀ ਹੈ। ਸਾਡੀ ਨੌਜਵਾਨੀ ਬਚਾਉਣ ਦੇ ਲਈ ਅਸੀਂ ਅੱਗੇ ਆਏ ਆ। ਸਾਡੀ ਨੌਜਵਾਨੀ ਬਚ ਸਕਦੀ ਹੈ ਜੇਕਰ ਇਹ ਜ਼ਮੀਨਾਂ ਛੱਡੀਆਂ ਜਾਣ, ਜ਼ਮੀਨਾਂ ਚੋਂ ਜਿਹੜਾ ਪੈਸਾ ਆਊਗਾ ਪੰਚਾਇਤੀ ਜ਼ਮੀਨ ਚੋਂ। ਦੇਖੋ ਹਿਮਤਾਜ ਜੀ, ਉਹ ਜ਼ਮੀਨ ਕਿਸੇ ਦੀ ਜੱਦੀ ਪੁਸ਼ਤੀ ਨਹੀਂ ਤੇ ਜ਼ਮੀਨ ਤੇ ਉਹ ਕਾਬਜ਼ ਹੋਣਾ, ਮੈਂ ਕਹਿੰਦਾ ਇਹ ਪਾਪ ਕਰਨਾ ਹੁੰਦਾ, ਕਿਉਂਕਿ ਪਾਪ ਇਸ ਕਰਕੇ ਕਹਿ ਰਿਹਾ ਮੈਂ ਕਿਉਂਕਿ ਉਹ ਇੱਕ ਘਰ ਆਪਣੇ ਕਬਜ਼ੇ 'ਚ ਕਰ ਲੈਂਦਾ, ਪੂਰਾ ਪਿੰਡ ਭੁੱਖਾ ਮਰਦਾ। ਭੁੱਖਾ ਮਰਨ ਦੀ ਗੱਲ ਸੁਣ ਲਓ ਕਿ ਸਾਡੀ ਜਿਹੜੀ ਨਸਲ ਕੁਸ਼ੀ ਹੋ ਰਹੀ ਆ, ਇਸੇ ਕਰਕੇ ਹੋ ਰਹੀ ਆ। ਸਾਡੇ ਜਿਹੜੇ ਨੌਜਵਾਨ, ਫਿਰ ਮੈਂ ਤੁਹਾਨੂੰ ਦੱਸ ਦਿੰਦਾ, ਟੀਕਿਆਂ ਤੇ ਲੱਗੇ, ਕੈਪਸੂਲਾਂ ਤੇ ਲੱਗੇ, ਚਿੱਟੇ ਤੇ ਲੱਗੇ। ਦੇਖੋ ਆ ਕੀ ਹਾਲਾਤ ਨੇ ਸਾਡੀ ਨੌਜਵਾਨੀ। ਸਾਡੀ ਨੌਜਵਾਨੀ ਨੂੰ ਸਾਡੀ ਪੰਚਾਇਤ ਕੋਲੇ ਇੱਕ ਰੁਪਿਆ ਸੋਰਸ ਨਹੀਂ ਹੈਗਾ। ਅੱਜ ਇਸ ਟਾਈਮ ਸਾਡੀ ਪੰਚਾਇਤ ਆ ਬਿਲਕੁਲ ਖਾਲੀ ਹੱਥ ਆ। ਖਾਲੀ ਹੱਥ ਕਿਉਂ ਆ ਦੱਸੋ? ਇੰਨੀ ਪੰਚਾਇਤ ਜ਼ਮੀਨ ਹੋਣ ਦੇ ਬਾਵਜੂਦ ਵੀ ਖਾਲੀ ਹੱਥ ਆ ਬਿਲਕੁਲ। ਅੱਜ ਤੁਸੀਂ ਸ਼ਰੇਆਮ ਦੇਖਿਆ ਕਿਵੇਂ ਜਲੀਲ ਕੀਤਾ ਗਿਆ ਪੰਚਾਇਤ ਨੂੰ। ਇੱਕ ਆਮ ਬੰਦੇ ਦੇ ਕੰਮ ਕਿਵੇਂ ਹੋਣਗੇ ਹਿਮਤਾਜ ਜੀ?
ਬਿਲਕੁਲ। ਇਹ ਜਿਵੇਂ ਗੱਲ ਕੀਤੀ ਆਪਾਂ ਅ, ਵੋਟਾਂ ਦੀ ਗੱਲ ਕੀਤੀ ਕਿ ਵੋਟਾਂ ਦੇ ਕਾਰਨ ਆ ਜਿਹੜੇ ਡਿਲੇ ਕੀਤਾ ਜਾ ਰਿਹਾ। ਆਮ ਤੌਰ ਤੇ ਫਿਕਰ ਹੁੰਦੀ ਹੈ ਪਿੰਡ ਦੇ ਸਰਪੰਚ ਨੂੰ ਕਿ ਜੇਕਰ ਮੈਂ ਜ਼ਮੀਨ ਛਡਾਊਂਗਾ ਤਾਂ ਕੱਲ ਨੂੰ ਮੈਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ, ਪਰ ਤੁਹਾਨੂੰ ਫਿਕਰ ਨਹੀਂ ਹੈਗਾ?
ਨਾ ਨਾ ਜੀ, ਆਪਾਂ ਸਰਪੰਚ ਨਹੀਂ ਬਣਨਾ ਹਿਮਤਾਜ ਜੀ। ਜੇਕਰ ਇਹਨਾਂ ਨੇ ਇਹੀ ਲੱਛਣ ਕੀਤੇ, ਅਫਸਰਸ਼ਾਹੀ ਨੇ ਇਹੀ ਲੱਛਣ ਕੀਤੇ, ਆਪਾਂ ਮੁੱਖ ਮੰਤਰੀ ਬਣਾਂਗੇ ਜੀ। ਮੇਰੇ ਪਿੰਡ ਦੇ ਲੋਕ ਮੈਨੂੰ ਬਹੁਤ ਪਿਆਰ ਕਰਦੇ ਆ ਤੇ ਇਹਨਾਂ ਤੋਂ ਪੁੱਛ ਲਓ, ਇਹ ਮੈਨੂੰ ਮੁੱਖ ਮੰਤਰੀ ਵੀ ਬਣਾ ਦੇਣਗੇ, ਕਿਉਂਕਿ ਕੰਮ ਆਪਾਂ ਕਰਨੀ ਆਹ ਤੇ ਕਰਵਾ ਕੇ ਵੀ ਦਿਖਾਵਾਂਗੇ ਤੇ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਪ੍ਰਸ਼ਾਸਨ, ਪਰ ਅਸੀਂ ਮਿੰਨਤੀ ਕਰਵਾਵਾਂਗੇ ਜੀ।
ਫਿਰ ਜਿਹੜੀ ਉਹ ਜ਼ਮੀਨਾਂ ਨੇ ਜਿਹੜੀਆਂ ਮੁੱਖ ਮੰਤਰੀ ਕਹਿੰਦੇ ਕਿ ਪੰਜ ਸੌ ਕਿੱਲਾ ਛੁਡਾ ਲਿਆ, ਅਠਾਈ ਸੌ ਕਿੱਲਾ ਛੁਡਾ ਲਿਆ, ਉਹ ਕਿੱਥੇ ਛੁਡਾ ਰਹੇ ਇੰਨੀਆਂ?
ਇਹ ਟਾਰਾਂ ਨੇ ਕੱਲੀਆਂ ਕੱਲੀਆਂ ਹਿਮਤਾਜ ਜੀ, ਬਿਲਕੁਲ ਟਾਰਾਂ ਮਾਰੀਆਂ ਗਈਆਂ ਨੇ। ਤੁਸੀਂ ਮੇਰੇ ਪਿੰਡ ਦੇ ਹੀ ਹਾਲਾਤ ਦੇਖ ਲਓ ਤੁਸੀਂ, ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਇੱਕ ਮੈਂ ਕਹਿੰਦਾ ਕਿ ਇੱਕ ਓਰਾ ਨਹੀਂ ਛਡਾਇਆ ਗਿਆ। ਓਰਾ ਛਡਵਾ ਕੇ ਪੰਚਾਇਤ ਦੇ ਅੰਡਰ ਕੀਤੀ ਹੁੰਦੀ, ਪੰਚਾਇਤ ਨੂੰ ਇਨਕਮ ਹੁੰਦੀ, ਪਿੰਡ ਦੀ ਨੌਜਵਾਨੀ ਬਚ ਜਾਂਦੀ। ਆਪਾਂ ਸ਼ੁਰੂਆਤ ਪਿੰਡ ਤੋਂ ਕਰਨੀ ਹੈ ਜੀ। ਆਪਾਂ ਪਿੰਡ ਨੂੰ ਚੰਗਾ ਬਣਾਵਾਂਗੇ, ਪੂਰੇ ਪੰਜਾਬ ਨੂੰ ਫਿਰ ਦੇਖਾਂਗੇ।
ਬਿਲਕੁਲ। ਹੋਰ ਵੀ ਗੱਲਬਾਤ ਕਰ ਲੈਂਦੇ। ਕੀ ਲੱਗਦਾ, ਛੁਡਾਉਣੀ ਚਾਹੀਦੀ ਹੈ ਜ਼ਮੀਨ ਜੀ ਇਹ?
ਹਾਂਜੀ ਹਾਂਜੀ, ਬਿਲਕੁਲ।
ਮੈਂਬਰ ਆ, ਮੈਂਬਰ ਸਾਹਿਬਾਨ ਨੇ ਸਾਰੇ ਨਾਲ ਨੇ, ਲੋਕ ਵੀ ਸਾਡੇ ਨਾਲ ਨੇ, ਕਿਉਂਕਿ ਜਿਹੜੀ ਸਾਡੀ ਨੌਜਵਾਨੀ ਆ ਦਲਦਲ ਦੇ ਵਿੱਚ ਫਸੀ ਹੋਈ ਹੈ, ਉਹਨੂੰ ਬਾਹਰ ਕੱਢਣ ਦਾ ਇੱਕੋ ਇੱਕ ਤਰੀਕਾ, ਜੇਕਰ ਪੰਚਾਇਤ ਕੋਲ ਕੋਈ ਪੈਸਾ, ਪੈਸਾ ਕਿੱਥੋਂ ਆਵੇਗਾ? ਪੈਸਾ ਇਸੇ ਜ਼ਮੀਨ ਤੋਂ ਹੀ ਅਸੀਂ ਪਿੰਡ ਨੂੰ ਜਿਹੜਾ ਅੱਗੇ ਸੁਧਾਰ ਸਕਦੇ ਹਾਂ, ਅੱਗੇ ਲਿਜਾ ਸਕਦੇ ਹਾਂ। ਤਾਂ ਹੀ ਸੰਘਰਸ਼ ਦੀ ਗੱਲ ਤੁਸੀਂ ਕਰੀ ਆ, ਸੰਘਰਸ਼ ਬਿਲਕੁਲ ਤਿੱਖਾ ਹੋਵੇਗਾ। ਆਪਾਂ ਬੋਰੀ ਬਿਸਤਰਾ ਬੰਨਿਆ ਹੋਇਆ ਜੀ ਮੋਟਰਸਾਈਕਲ ਤੇ ਰੱਖ ਲੈਣਾ ਤੇ ਤਹਿਸੀਲਦਾਰ ਦੇ ਬਾਹਰ 'ਚ ਬਹਿ ਜਾਣਾ ਜੀ। ਆਪਾਂ ਪੱਕੇ ਤੌਰ ਤੇ ਅੱਡਾ ਲਾ ਲੈਣਾ ਜੀ। ਆਪਾਂ ਇਹ ਸਭ ਕੁਝ ਤੈਅ ਕਰਕੇ ਫੇਰ ਹੀ ਲੋਕਾਂ ਨੇ ਮੈਨੂੰ ਚੁਣਿਆ ਸੀ ਤੇ ਵੋਟਾਂ ਦੇ ਵਿੱਚ ਖੜਾ ਕੀਤਾ ਸੀ ਲੋਕਾਂ ਨੇ ਮੈਨੂੰ। ਇੱਕ ਗੱਲ ਹਿਮਤਾਜ ਜੀ ਹੋਰ ਤੁਹਾਨੂੰ ਦੱਸ ਦੇਣਾ, ਵੋਟਾਂ ਬਾਅਦ ਚੋਂ ਪਈਆਂ, ਲੋਕਾਂ ਨੇ ਪਹਿਲਾਂ ਮੈਨੂੰ ਸਰਪੰਚ ਬਣਾ ਦਿੱਤਾ ਸੀ ਜੀ। ਬਿਲਕੁਲ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਸੀ ਕਿ ਕੁਲਦੀਪ ਸਰਪੰਚ ਬਣੇਗਾ। ਮੈਂ ਸਰਪੰਚ ਬਣਨਾ ਚਾਹੁੰਦਾ ਨਹੀਂ ਸੀ, ਨਾ ਹੀ ਮੈਂ ਸਰਪੰਚ ਬਣਨ ਦੇ ਚਾਹਵਾਨ ਸੀ, ਪਰ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੂੰਗਾ ਸੀ।
ਬਿਲਕੁਲ। ਹਾਂਜੀ ਬਾਪੂ ਜੀ।
ਬੇਟੇ, ਗੱਲ ਹੁਣ।